ਨਾ ਚੌਵੀ ਤੇਈ ਤਾਂ ਨਿਕਲ ਨਹੀਂ ਨਿਕਲਣਾ, ਆਪਾਂ ਲਿਖ ਦਾਂਗੇ ਇਸ ਟਾਈਮ ਤੇ ਵੀ ਤੇਈ ਚੌਵੀ ਕੁਇੰਟਲ ਅਸੀਂ ਕੱਢ ਕੇ ਦੇਵਾਂਗੇ।
ਅੱਛਾ ਜੀ। ਅੱਛਾ,
ਜੇ ਸਾਡੇ ਨਾਲ ਗੰਢਾ ਲਾਉਂਦਾ ਬੰਦਾ, ਚੌਵੀ ਕੁਇੰਟਲ ਪਰ ਕਨਾਲ ਦਾ ਮੈਂ ਕੱਢ ਕੇ ਦੇਊਂਗਾ, ਦਾਅਵੇ ਨਾਲ ਕਹਿਣਾ।
ਠੀਕ ਹੈ। ਠੀਕ ਹੈ।
ਤੇ ਭੂਖ ਇਹਦੀ ਤੀਹ ਪਰਸੈਂਟ ਰਹੇਗੀ ਜਿਸ ਤਰ੍ਹਾਂ ਇਸ ਤਰ੍ਹਾਂ।
ਹਾਂ, ਹਲੇ ਤਾਂ ਹਰੀ ਹੈ ਭੂਖ।
ਇਹ ਹਰੀ ਹੈ ਜੀ।
ਠੀਕ ਹੈ।
ਜਦੋਂ ਭੂਖ ਇਹ ਐਂ ਜੇ ਮੋੜ ਗਿਆ ਇਸ ਤਰ੍ਹਾਂ, ਐਂ ਮੋੜੂਗਾ ਆਪਦੇ ਆਪ।
ਅੱਛਾ।
ਮੋੜ ਕੇ ਇੰਨੀ ਕੁ ਭੂਖ ਹਰੀ ਦੇਖਣ ਲੱਗ ਜੂਗੀ, ਉਦੋਂ ਦੀ ਪਟਾਈ ਸ਼ੁਰੂ ਕਰ ਲਾਂਗੇ ਅਸੀਂ, ਆਪਦੇ ਆਪ ਭੂਖ ਥੱਲੇ ਡਿੱਗ ਜੂ ਜੀ।
ਅੱਛਾ। ਅੱਛਾ ਜੀ।
ਕਿਉਂਕਿ ਆਹ ਗਾਲੇ ਦੇ ਵਿੱਚ ਕਾਰਬਨ ਖੜੀ ਹੈ, ਜਿਹੜੀ ਆਹ ਕਾਰਬਨ ਹੈ ਇਹਨੇ ਇੱਥੇ ਜਾਣਾ ਹੈਗਾ।
ਠੀਕ। ਅੱਛਾ ਜੀ।
ਇੱਥੋਂ ਲੈ ਕੇ ਜਿਹੜਾ ਲਾਸਟ ਪਾਣੀ ਹੈ ਇੱਥੇ ਜਾਊਗਾ।
ਅੱਛਾ ਜੀ।
ਜੇ ਅਸੀਂ ਗਿੱਲਾ ਪੱਟਤਾ ਇਹ ਗਲ ਜੂ।
ਅੱਛਾ ਜੀ।
ਇੱਕ ਤਾਂ ਆਪਣਾ ਗੰਢਾ ਜੀ ਇਹ ਨਿਸਰਦਾ ਨਹੀਂ।
ਠੀਕ ਹੈ।
ਕੋਈ ਗੰਢੇਰ ਦਿਖਾ ਦਿਓ ਮੈਨੂੰ ਕਿਸੇ ਵੀ ਗੰਢੇ ਦੇ ਵਿੱਚ।
ਠੀਕ ਹੈ।
ਇੱਕ ਇਹਦਾ ਝਾੜ ਨਹੀਂ ਘਟੂਗਾ ਜੀ।
ਅੱਛਾ ਜੀ।
ਸਾਡੇ ਮੁਤਾਬਕ ਲਾਊਗਾ ਜੇ ਬੰਦਾ।
ਠੀਕ ਹੈ।
ਇੱਕ ਇਹ ਗੁੱਡ ਨਹੀਂ ਪੈਂਦੀ ਇਹਨੂੰ ਕੋਈ, ਅਸੀਂ ਇਹਦੇ ਗੁੱਡਿਆ ਨਹੀਂ ਇਹ ਗੰਢਾ।
ਅੱਛਾ ਜੀ।
ਬਿਨਾਂ ਗਡਾਈ ਤੋਂ ਹੈ ਜੀ।
ਹਾਂ, ਜਿਵੇਂ ਬਾਈ ਤੁਸੀਂ ਮੰਨ ਕੇ ਇੱਕ ਏਕੜ ਲਾਇਆ, ਕਿਸਾਨ ਭਰਾਵਾਂ ਨੂੰ ਆਪਾਂ ਗੰਢੇ ਦੀ ਟੌਪ ਦੀ ਕਿਸਮ ਦਿਖਾਵਾਂਗੇ। ਰਿਸਰਚ ਵੈਰਾਈਟੀ ਹੈ, Red pink ਜਿਹੜਾ ਗੰਢਾ ਹੈਗਾ, ਤੇ ਕਿਸਾਨ ਨੂੰ ਤੀਸਰਾ ਸਾਲ ਹੋ ਗਿਆ ਲਾਉਂਦੇ ਨੂੰ, ਤੇ ਕਿਸਾਨ ਦੇ ਕੋਲੋਂ ਸਾਰਾ ਏਰੀਆ ਹੀ ਪੁੱਛਾਂਗੇ ਤੇ ਕਿਸਮ ਦਿਨ ਕਿੰਨੇ ਕੁ ਲੈਂਦੀ ਹੈ। ਬਾਕੀ ਤੁਸੀਂ ਵੀਡੀਓ ਦੇ ਵਿੱਚ ਗੰਢੇ ਦੀ ਜਿਹੜੀ ਮੋਟਾਈ ਦੇਖ ਸਕਦੇ ਹੋ, ਹਲੇ ਘੱਟੋ ਘੱਟ ਵੀ ਬਾਰਾਂ ਪੰਦਰਾਂ ਦਿਨ ਗੰਢਾ ਹਲੇ ਜ਼ਮੀਨ ਦੇ ਵਿੱਚ ਹੋਰ ਲਈ, ਹੋ ਸਕਦਾ ਵੱਧ ਦਿਨ ਵੀ ਪੰਦਰਾਂ ਮਈ ਤੱਕ ਜਿਹੜੀ ਇਹ ਗੰਢੇ ਦੀ ਹਾਰਵੈਸਟਿੰਗ ਹੋਣੀ ਹੈ।
ਪੰਦਰਾਂ ਮਈ ਤੱਕ।
ਸਾਰੀ ਵੀਡੀਓ ਪੂਰੀ ਦੇਖੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਨਾਮ ਕੀ ਆਪਣਾ ਜੀ?
ਮੇਰਾ ਨਾਮ ਹੈ ਸੁਰਜੀਤ ਸਿੰਘ, ਪਿੰਡ ਆਲਮਪੁਰ ਬੋਦਲਾ, ਮਾਨਸਾ ਜੀ।
ਜ਼ਿਲ੍ਹਾ ਜੀ? ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸੌ ਅੱਸੀ ਸਤਾਨਵੇਂ ਜ਼ੀਰੋ ਸਤਵੰਜਾ।
ਤੇ ਸਰ ਇਹ ਗੰਢੇ ਦੀ ਪਹਿਲਾਂ ਤਾਂ ਕਿਸਮ ਦੱਸੋ ਜੀ ਕਿਹੜੀ ਹੈ?
ਇਹ ਵੀਰ ਜੀ ਗੰਢਾ ਹੈ ਜੀ Red pink research variety.
ਅੱਛਾ ਜੀ।
ਤੇ ਇਹ ਵੈਰਾਈਟੀ ਹੈਗੀ ਜੀ ਆਪਣਾ ਜਸਪਾਲ ਸਿੰਘ ਓਨੀਅਨ ਫਾਰਮਿੰਗ ਰਤੀਆ।
ਅੱਛਾ ਜੀ।
ਉਹਨਾਂ ਤੋਂ ਇਹ ਵੈਰਾਈਟੀ ਵੀ ਲੈਣੇ ਅਸੀਂ ਜੀ।
ਅੱਛਾ ਜੀ।
ਉਹਨਾਂ ਤੋਂ ਸੀਡ ਲੈ ਕੇ ਅਸੀਂ ਆਪਦੀ ਪਨੀਰੀ ਤਿਆਰ ਕਰਦੇ ਹਾਂ, ਖੁਦ ਪਨੀਰੀ ਤਿਆਰ ਕਰਕੇ ਉਸ ਤੋਂ ਬਾਅਦ ਇਹ ਪਿਆਜ਼ ਲਾਉਂਦੇ ਹਾਂ।
ਅੱਛਾ ਜੀ।
ਖੇਤ ਦੇ ਵਿੱਚ।
ਠੀਕ ਹੈ।
ਇਹ ਅਸੀਂ ਜਿਹੜਾ ਪਿਆਜ਼ ਹੈ ਜੀ, ਪੰਜ ਨਵੰਬਰ ਨੂੰ ਅਸੀਂ ਪਨੀਰੀ ਬੀਜੀ ਸੀ।
ਅੱਛਾ, ਪਨੀਰੀ ਦਾ ਮਤਲਬ ਠੀਕ ਹੈ।
ਖਲਿਆਰੀ ਦੀ ਖੇਤ ਦੇ ਵਿੱਚ। ਉਦੋਂ ਬਾਅਦ ਤੀਹ ਇੱਕ ਦਿਨਾਂ ਪੈਂਤੀ ਦਿਨਾਂ ਦੀ ਪਨੀਰੀ ਹੋ ਗਈ ਸਾਡੀ।
ਅੱਛਾ ਜੀ।
ਤੀਹ ਪੈਂਤੀ ਦਿਨਾਂ ਤੋਂ ਬਾਅਦ ਅਸੀਂ ਅਸੀਂ ਸੋਲਾਂ ਸਤਾਰਾਂ ਦਸੰਬਰ ਨੂੰ ਇਹ ਲਾਣੀ ਸ਼ੁਰੂ ਕਰ ਲਈ ਖੇਤ ਦੇ ਵਿੱਚ।
ਠੀਕ ਹੈ ਜੀ।
ਟਰਾਂਸਪਲਾਂਟ ਕਰਤੀ।
ਅੱਛਾ ਜੀ।
ਸੋਲਾਂ ਤੋਂ ਛੱਬੀ ਤੱਕ ਇਹ ਕਲੀਅਰ ਹੋ ਗਿਆ ਸਾਡਾ ਇੱਕ ਏਕੜ ਬਾਣਾ।
ਅੱਛਾ ਜੀ।
ਇੱਕ ਏਕੜ ਲਾਇਆ ਜੀ ਅਸੀਂ।
ਠੀਕ, ਇੱਕ ਏਕੜ ਲਾਇਆ।
ਹਾਂਜੀ।
ਠੀਕ ਹੈ।
ਉਸੇ ਇੱਕ ਛੱਬੀ ਦਸੰਬਰ ਨੂੰ ਕਲੀਅਰ ਹੋ ਗਿਆ ਜੀ।
ਠੀਕ ਹੈ।
ਛੱਬੀ ਦਸੰਬਰ ਨੂੰ ਲੱਗ ਚੁੱਕਣ ਤੋਂ ਬਾਅਦ ਅਸੀਂ ਹਫ਼ਤੇ ਬਾਅਦ ਇਹਨੂੰ ਪਾਣੀ ਲਾਤਾ।
ਅੱਛਾ ਜੀ।
ਪੈਂਡਾਮੈਥਰੀਨ ਕੱਲੀ ਦਵਾਈ ਕਰੀਏ।
ਠੀਕ ਹੈ।
ਕੋਈ ਇਹਦੇ ਵਿੱਚ ਅਸੀਂ ਗੁੱਡ ਨਹੀਂ ਪਾਈ।
ਠੀਕ ਹੈ।
ਕੋਈ ਇਹ 'ਚ ਮਤਲਬ ਪੈਸਟੀਸਾਈਡ ਨਹੀਂ ਪਾਇਆ।
ਅੱਛਾ ਜੀ। ਪਹਿਲਾਂ ਤਾਂ ਆਪਾਂ ਸ਼ੁਰੂਆਤ ਕਰਦੇ ਹਾਂ ਵੀ ਜਿਹੜੀ ਤੁਸੀਂ ਜ਼ਮੀਨ ਦੇ ਵਿੱਚ ਲਾਈ ਹੈ ਬਈ, ਥੱਲੇ ਖਾਦ ਖਰਾਕ ਕੀ ਕੁਛ ਪਾਉਣਾ ਪੈਂਦਾ?
ਥੱਲੇ ਵੀਰੇ ਇਹਦੇ ਵਿੱਚ ਪਰ ਏਕੜ ਦਾ ਦੱਸ ਦਿੰਦੇ ਤੁਹਾਨੂੰ।
ਅੱਛਾ ਜੀ।
ਇੱਕ ਗੱਟਾ ਦਾ ਹੈਗਾ ਡੀਏਪੀ।
ਠੀਕ ਹੈ ਜੀ।
ਇੱਕ ਆਪਣਾ ਪੋਟਾਸ ਐਮਓਪੀ ਸਤਾਰਾਂ ਸੌ ਚਾਲੀ ਨੰਬਰ।
ਅੱਛਾ ਠੀਕ ਹੈ ਜੀ।
ਅੱਧਾ ਗੱਟਾ ਸੁਪਰ ਦਾ।
ਅੱਛਾ ਜੀ।
ਤੇ ਦਸ ਕਿਲੋ ਮੈਗਨੀਸੀਅਮ।
ਠੀਕ ਹੈ ਜੀ।
ਤੇ ਤਿੰਨ ਕਿਲੋ ਆਪਣਾ ਪਟਾ ਆਪਣਾ ਆਹ ਜਿੰਕ, ਦੋ ਦੋ ਤਿੰਨ ਕਿਲੋ ਲੋਹਾ।
ਅੱਛਾ ਜੀ। ਠੀਕ ਹੈ। ਕਹਿਣ ਦਾ ਭਾਵ ਵੀ ਜਿਹੜੀ ਅੱਛਾ ਜੀ।
ਇਹ ਇਹ ਡੋਜ਼ ਬਣਾਉਣੀ ਪੈਂਦੀ ਹੈ ਜੀ ਵਾਹੁਣ ਤੋਂ ਪਹਿਲਾਂ, ਤਿਆਰੀ ਦੇ ਵਿੱਚ ਵੇਲੇ ਪੈਂਦਾ ਇਹ ਸਮਾਨ।
ਤਿਆਰੀ ਦੇ ਵੇਲੇ ਮੰਨ ਕੇ ਵੀ ਜਿੰਨੇ ਖੁਰਾਕੀ ਤੱਤ ਹੈਗੇ ਆ।
ਜਦੋਂ ਆਪਾਂ ਇਹ ਖੁਰਾਕਾਂ ਸਾਰੀ ਤਿਆਰੀ ਕਰਕੇ ਇਹ ਵਾਹਨ ਨੂੰ ਘੱਟੋ ਘੱਟ ਤਿੰਨ ਵਾਰੀ ਰੂਟਾਵੀਟਰ ਨਾਲ ਵਾਹਣਾ ਪੈਣਾ ਹੈਗਾ,
ਅੱਛਾ ਜੀ।
ਕੰਪਿਊਟਰ ਕਰਾਇਆ ਲੱਗਿਆ ਹੋਣਾ ਚਾਹੀਦਾ ਵਾਹਨ ਨੂੰ, ਤੇ ਦੋ ਤਿੰਨ ਵਾਰ ਇਹਦੇ ਵਿੱਚ ਮਤਲਬ।
ਠੀਕ ਹੈ ਜੀ। ਤੇ ਬਾਈ ਜੀ, ਜਦੋਂ ਤੁਸੀਂ ਨੇ ਮਤਲਬ ਪਨੀਰੀ ਤਿਆਰ ਕਰ ਗਏ, ਇੱਕ ਕਿੱਲੇ ਦੇ ਵਿੱਚ ਜਿਹੜਾ ਸੀਡ ਦੀ ਮਾਤਰਾ, ਗੰਢੇ ਦਾ ਸੀਡ ਹੈ ਜਿਹੜਾ ਜਿਹਤੋਂ ਪਨੀਰੀ ਤਿਆਰ ਕਰਦਾ, ਉਹ ਕਿੰਨਾ ਸੀਡ ਲੱਗਦਾ?
ਹਾਂਜੀ, ਉਹ ਵੀਰ ਜੀ ਤਿੰਨ ਕਿੱਲੋ ਲੱਗਦਾ, ਤਿੰਨ ਕਿੱਲੋ ਪਰ ਏਕੜ ਦਾ ਸੀਡ ਖਿਲਾਰਨਾ ਹੀ ਪੈਂਦਾ।
ਤਿੰਨ ਕਿਲੋ ਲੱਗਦਾ ਹੈ। ਅੱਛਾ ਜੀ।
ਕੋਈ ਜਰਮੀਨੇਸ਼ਨ ਵੀ ਘੱਟ ਜਾਂਦੀ ਹੈ ਵਿੱਚੋਂ, ਕੋਈ ਅੱਸੀ ਪਰਸੈਂਟ ਦੀ ਵਾਲਾ ਕੁਆਂਟੀਟੀ ਦਿੰਦਾ ਹੈਗਾ।
ਅੱਛਾ ਜੀ। ਠੀਕ ਹੈ ਜੀ।
ਜਰਮੀਨੇਸ਼ਨ ਕੋਈ ਬਰੀਕ ਰਹੇਗੀ, ਕੋਈ ਮੋਟੀ ਰਹੇਗੀ, ਕੋਈ ਉਸ ਤਰ੍ਹਾਂ।
ਅੱਛਾ ਜੀ।
ਠੰਡ ਹੁੰਦੀ ਹੈ ਨਾ ਉਸ ਟਾਈਮ, ਠੰਡ ਦੇ ਵਿੱਚ ਤਿਆਰ ਹੁੰਦੀ ਹੈ ਦਸੰਬਰ ਦੇ ਵਿੱਚ ਇਹ, ਉਸ ਲਾਉਣ ਵੇ ਪੱਟੀ ਜਾਂਦੀ ਕੋਈ ਇਸ ਤਰ੍ਹਾਂ, ਯਾਨੀ ਕਿ ਤਿੰਨ ਕਿੱਲੋ ਪਰ ਏਕੜ ਦਾ ਸੀਡ ਖਿਲਾਰਨਾ ਹੀ ਪਊਗਾ ਜੀ ਆਪਾਂ ਇਹ ਗੰਢਾ ਲਾਉਣਾ।
ਠੀਕ ਹੈ, ਠੀਕ ਹੈ। ਅੱਛਾ ਜੀ। ਠੀਕ ਹੈ। ਠੀਕ ਹੈ। ਤੇ ਬਾਈ ਜਿਵੇਂ ਤੁਸੀਂ ਖਾਦ ਖੁਰਾਕ ਬਾਰੇ ਵੀ ਦੱਸਤਾ, ਜਿਹੜੀ ਜ਼ਮੀਨ ਆ ਬਾਈ ਮੰਨ ਲਾ ਕਿੰਨੇ ਕੁ ਵਾਰੀ ਪੋਲੀ ਜ਼ਿਆਦਾ ਰੱਖਣੀ ਪੈਂਦੀ ਪਲਾਈ ਵਾਸਤੇ ਥੱਲੇ?
ਵੀਰ ਜੀ ਇਹਨੂੰ ਘੱਟੋ ਘੱਟ ਚਾਰ ਵਾਰੀ ਰੋਟਾਵੇਟਰ, ਤਿੰਨ ਚਾਰ ਵਾਰੀ ਹਲ, ਦੋ ਵਾਰੀ ਹਲੀਆਂ ਤਵੀਆਂ, ਤਿੰਨ ਵਾਰੀ ਸੁਹਾਗੇ ਨਾਲ ਮੰਡ ਕਰਨਾ ਪਊਗਾ।
ਠੀਕ। ਅੱਛਾ ਜੀ।
ਮੰਡ ਵੀ ਕਰਨਾ ਪਊ ਨਾ, ਪਲਾਈ ਦੇ ਵਿੱਚ ਤਾਂ ਥੱਲੇ ਬਹਿ ਜੂ ਗੰਢਾ, ਮਰ ਜੂ ਆਪਣਾ ਜਦੋਂ ਪਾਣੀ ਲਾਵਾਂਗੇ ਆਪਾਂ।
ਅੱਛਾ ਜੀ। ਅੱਛਾ ਅੱਛਾ ਜੀ।
ਤਿੰਨ ਵਾਰੀ ਸੁਹਾਗਾ ਮਾਰ ਕੇ ਫਿਰ ਇਹਦੇ ਨਾਲ ਇੱਕ ਆਪਣੇ ਕੋਲ ਸਿਸਟਮ ਬਣਾਇਆ ਹੋਇਆ ਚਾਰ ਬਾਈ ਛੇ ਦਾ ਸਕੰਜਾ, ਉਹ ਸਕੰਜਾ ਲਖੀਰਾਂ ਮਾਰ ਕੇ ਫਿਰ ਇਹਦੇ ਨਾਲ ਲੱਗਦਾ ਜੀ।
ਅੱਛਾ ਜੀ। ਠੀਕ ਹੈ।
ਹਾਂਜੀ,
ਹਾਂ, ਜਿਵੇਂ ਆਪਾਂ ਉਹ ਬਰਮਾ ਕਹਿ ਦਿੰਦੇ ਜਿਵੇਂ ਅਸੀਂ ਫਰਮਾਂ ਬਣਦੀਆਂ ਨੇ ਉਹਦੇ ਵਿੱਚ।
ਫਰਮਾ ਫਰਮਾ ਬਣਾਇਆ ਹੋਇਆ ਹੈ ਪਿਆ ਜਿੰਦਰ ਲਿਆ ਚੱਕ ਪੁੱਤ।
ਠੀਕ ਹੈ। ਤੇ ਦੂਸਰੀ ਗੱਲ ਬਈ, ਜਿਹੜੀ ਇਹ ਵੈਰਾਈਟੀ ਹੈ ਲਾਲ ਪਿੰਕ, ਕਿਸਾਨ ਭਰਾਵੋ ਜਿਹੜਾ ਗੰਡਾ ਗਾ, ਗੰਡੇ ਦਾ ਸਾਈਜ਼ ਵੀ ਤੁਸੀਂ ਦੇਖ ਸਕਦੇ ਹੋ। ਬਾਈ ਜੇ ਗੱਲ ਕਰੀਏ ਇਹਦੀ ਈਲਡ ਦੀ, ਪਿਛਲੇ ਸਾਲ ਤੁਸੀਂ ਜਿੰਨਾ ਕੁ ਏਰੀਆ ਲਾਇਆ, ਕਿੱਲੇ ਹਿਸਾਬ ਦੇ ਨਾਲ ਕਿੰਨੇ ਕੁ ਕੁਇੰਟਲ ਵਗ ਜਾਂਦਾ ਜੀ?
ਵੀਰ ਜੀ ਇਹ ਅਸੀਂ ਕੁਆਂਟੀਟੀ ਕੱਢ ਕੇ ਦੇਖੀ ਸੀ, ਕਿਉਂਕਿ ਅਸੀਂ ਜਿਹੜੇ ਕਿਆਰੇ ਪਾਏ ਹੋਏ ਨੇ ਇਹ ਵੀ ਮਿਣ ਕੇ ਪਾਏ ਹੋਏ ਨੇ ਜੀ, ਕਿਉਂਕਿ ਪਹਿਲਾਂ ਅਸੀਂ ਸਬਜ਼ੀ ਦਾ ਕੰਮ ਕਰਦੇ ਸੀਗੇ।
ਅੱਛਾ ਜੀ। ਅੱਛਾ ਜੀ।
ਅਸੀਂ ਤਿੰਨ ਸਾਲਾਂ ਤੋਂ ਸਬਜ਼ੀ ਦੀ ਜਿਹੜੀ ਮਤਲਬ ਮਾਰਕੀਟਿੰਗ ਦੀ ਦਿੱਕਤ ਆਉਣ ਕਰਕੇ ਸਾਨੂੰ ਸਭ ਪਿਆਜ਼ ਲਾ ਇਹ ਮਿਣ ਕੇ ਲਾਇਆ ਹੋਇਆ ਜੀ।
ਅੱਛਾ ਜੀ।
ਇਹ ਸੋਲਾਂ ਫੁੱਟ ਦੇ ਚੌੜਾ ਪਾਇਆ ਹੋਇਆ ਜੀ, ਸੌ ਫੁੱਟ ਲੰਮਾ ਇਸ ਤਰ੍ਹਾਂ।
ਅੱਛਾ ਜੀ।
ਇਹ ਮਤਲਬ ਕਨਾਲ ਦੇ ਹਿਸਾਬ ਨਾਲ ਪਾਏ ਹੋਏ ਨੇ ਵੀ ਕਨਾਲ 'ਚ ਇੰਨੇ ਕਿਆਰੇ ਬਣਾਉਣੇ ਨੇ ਅਸੀਂ, ਵੀ ਲਾਉਣੀ ਬਹੁਤ ਹੀ ਸੌਖੀ ਲਾਉਣੀ ਹੈ, ਘੱਟ ਜੇ ਵੱਧ ਜੇ ਫਿਰ ਵੀ ਪੂਰੀ ਕਰ ਦਿੰਦੇ ਆ।
ਠੀਕ। ਠੀਕ ਹੈ। ਠੀਕ ਹੈ।
ਤੇ ਇਹ ਤੇਈ ਕੁ ਕੁਇੰਟਲ ਪਰ ਕਨਾਲ ਦਾ ਨਿਕਲਦਾ ਜੀ।
ਪਰ ਕਨਾਲ ਦਾ ਤੇਈ ਕੁਇੰਟਲ ਨਿਕਲੂ, ਤੇਈ ਚੌਵੀ ਕੁਇੰਟਲ।
ਹਾਂਜੀ, ਇਹ ਤਾਂ ਨਿਕਲਣੀ ਨਿਕਲਣਾ ਜੀ, ਆਪਾਂ ਲਿਖ ਕੇ ਦੇ ਸਕਦੇ ਨਾ ਚੌਵੀ ਤੇਈ ਤਾਂ ਨਿਕਲਣੀ ਨਿਕਲਣਾ, ਆਪਾਂ ਲਿਖ ਦਾਂਗੇ ਸਟਾਂਪ ਤੇ ਵੀ ਤੇਈ ਚੌਵੀ ਕੁਇੰਟਲ ਅਸੀਂ ਕੱਢ ਕੇ ਦੇਵਾਂਗੇ।
ਅੱਛਾ ਜੀ। ਅੱਛਾ, ਕਨਾਲ ਦਾ।
ਜੇ ਸਾਡੇ ਨਾਲ ਗੰਢਾ ਲਾਉਂਦਾ ਬੰਦਾ, ਚੌਵੀ ਕੁਇੰਟਲ ਪਰ ਕਨਾਲ ਦਾ ਮੈਂ ਕੱਢ ਕੇ ਦੇਊਂਗਾ, ਦਾਅਵੇ ਨਾਲ ਕਹਿਣਾ।
ਠੀਕ ਹੈ। ਠੀਕ ਹੈ। ਤੇ ਬਈ ਇਹਦੇ ਉੱਪਰ ਜੇ ਕੋਈ ਪੈਸਟੀਸਾਈਡ ਜਾਂ ਤਾਕਤ ਵਾਲੀਆਂ ਰੇਹ ਸਪਰੇਅ ਕਿਹੜੀ ਕਿਹੜੀ ਕਰਦੇ ਹੋ?
ਥੱਲੇ ਵੀਰੇ ਜਿਹੜੀ ਡੋਜ਼ ਬਣਾਤੀ ਪਾਤੀ, ਉੱਪਰ ਤਾਂ ਅਸੀਂ ਤਰਲ ਹੀ ਕਰਦੇ ਹਾਂ, ਜਿਵੇਂ ਬਾਰਾਂ ਤਰੇਹਠ ਆ ਗਿਆ, ਡੈਲੀਗੇਟ ਆ ਗਿਆ, ਤਿੰਨ ਸੌ ਤਿੰਨ ਆ ਗਈ ਤੇ ਇੱਕੀ ਇੱਕੀ ਆ ਗਈ, ਇਹ ਇਹਨਾਂ ਦੀ ਗਰੋਥ ਪ੍ਰੋਮੋਟਰ ਨੇ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਅੱਛਾ ਅੱਛਾ ਜੀ। ਠੀਕ ਹੈ ਬਾਈ। ਤੇ ਗੰਡਾ ਬਾਈ ਦੇਖ ਸਕਦੇ ਹੋ, ਗੰਡੇ ਦਾ ਵਜਨ ਵੀ ਜਿਸ ਦਿਨ ਕਿਸਾਨ ਜਿਹੜੀ ਇਹਦੀ ਹਾਰਵੈਸਟਿੰਗ ਕਰੂਗਾ, ਉਸ ਦਿਨ ਆਪਾਂ ਗੰਡੇ ਦਾ ਤੁਹਾਨੂੰ ਜਿਹੜਾ ਇਹਦਾ ਵਜਨ ਵੀ ਦਿਖਾਵਾਂਗੇ। ਬਾਈ ਅੱਜ ਤੋਂ ਮੰਨ ਕੇ ਚੱਲ ਵੀ ਦਸ ਪੰਦਰਾਂ ਦਿਨ ਨੂੰ ਇਹ ਪੱਟਿਆ ਜਾਣਾ, ਇੱਕ ਪਾਣੀ ਇਹ ਹੋਰ ਲੈ ਜੂਗਾ ਹਾਲੇ?
ਹਾਂਜੀ, ਇੱਕ ਪਾਣੀ ਹੋਰ ਲਊਗਾ ਜੀ ਇਹ, ਤੇ ਲਾਸਟ ਪਾਣੀ ਲਾਉਣ ਤੋਂ ਬਾਅਦ ਅਸੀਂ ਇੱਕ ਹਫ਼ਤੇ ਬਾਅਦ ਇਹਨੂੰ ਪਟਾਈ ਸ਼ੁਰੂ ਕਰ ਦਾਂਗੇ ਜੀ।
ਅੱਛਾ ਜੀ। ਅੱਛਾ ਜੀ।
ਇਹ ਹਫ਼ਤੇ ਦੇ ਵਿੱਚ ਵਿੱਚ ਪਟਵਾਈ ਕਰਕੇ ਦੀ ਰੱਖਾਂਗੇ ਘਰੇ।
ਠੀਕ ਹੈ।
ਜੇ ਭੂਖ ਇਹਦੀ ਤੀਹ ਪਰਸੈਂਟ ਰਹੇਗੀ ਜਿਸ ਤਰ੍ਹਾਂ ਇਸ ਤਰ੍ਹਾਂ।
ਹਾਂ, ਹਲੇ ਤਾਂ ਹਰੀ ਹੈ ਭੂਕ।
ਇਹ ਹਰੀ ਹੈ ਜੀ।
ਠੀਕ ਹੈ।
ਜਦੋਂ ਭੂਖ ਇਹ ਐਂ ਜੇ ਮੋੜ ਗਿਆ ਇਸ ਤਰ੍ਹਾਂ, ਐਂ ਮੋੜੂਗਾ ਆਪਦੇ ਆਪ।
ਅੱਛਾ ਜੀ।
ਮੋੜ ਕੇ ਇੰਨੀ ਕੁ ਭੂਖ ਹਰੀ ਦੇਖਣ ਲੱਗ ਜੂਗੀ, ਉਦੋਂ ਇਹਦੀ ਪਟਾਈ ਸ਼ੁਰੂ ਕਰ ਲਾਂਗੇ ਅਸੀਂ, ਆਪਦੇ ਆਪ ਭੂਖ ਥੱਲੇ ਡਿੱਗ ਜੂ ਜੀ।
ਅੱਛਾ ਜੀ। ਅੱਛਾ ਜੀ।
ਕਿਉਂਕਿ ਆਹ ਗੱਲ ਇਹਦੇ ਵਿੱਚ ਕਾਰਬਨ ਖੜੀ ਹੈ।
ਠੀਕ ਹੈ।
ਜਿਹੜੀ ਆਹ ਕਾਰਬਨ ਹੈ, ਇਹਨੇ ਇੱਥੇ ਜਾਣਾ ਹੈਗਾ।
ਅੱਛਾ ਜੀ।
ਇੱਥੋਂ ਲੈ ਕੇ ਜਿਹੜਾ ਲਾਸਟ ਪਾਣੀ ਹੈ, ਇੱਥੇ ਜਾਊਗਾ।
ਅੱਛਾ ਜੀ।
ਜੇ ਅਸੀਂ ਗਿੱਲਾ ਪੱਟਤਾ, ਇਹ ਗਲ ਜੂ।
ਅੱਛਾ ਜੀ।
ਇੱਕ ਤਾਂ ਆਪਣਾ ਗੰਢਾ ਜੀ ਇਹ ਨਿਸਰਦਾ ਨਹੀਂ।
ਠੀਕ ਹੈ।
ਕੋਈ ਗੰਢੇਰ ਦਿਖਾ ਦਿਓ ਮੈਨੂੰ ਕਿਸੇ ਵੀ ਗੰਢੇ ਦੇ ਵਿੱਚ।
ਠੀਕ ਹੈ।
ਇੱਕ ਇਹਦਾ ਝਾੜ ਨਹੀਂ ਘਟੂਗਾ ਜੀ।
ਅੱਛਾ ਜੀ।
ਸਾਡੇ ਮੁਤਾਬਕ ਲਾਊਗਾ ਜੇ ਬੰਦਾ।
ਠੀਕ ਹੈ।
ਇੱਕ ਇਹ ਗੁੱਡ ਨਹੀਂ ਪੈਂਦੀ ਇਹਨੂੰ ਕੋਈ, ਅਸੀਂ ਇਹਦੇ ਗੁੱਡਿਆ ਨਹੀਂ ਇਹ ਗੰਢਾ।
ਅੱਛਾ ਜੀ।
ਬਿਨਾਂ ਗਡਾਈ ਤੋਂ ਹੈ ਜੀ।
ਹਾਂ, ਜਿਵੇਂ ਬਾਈ ਤੁਸੀਂ ਮੰਨ ਕੇ ਇੱਕ ਏਕੜ ਲਾਇਆ, ਵਿੱਚ ਤਾਂ ਮੰਨ ਕੇ ਚੱਲ ਵੀ ਦੋ ਚਾਰ ਗੰਢਿਆਂ ਦੇ ਪੇਡੇ ਇਹੋ ਜਿਹੇ ਹੁੰਦੇ ਆ, ਮੰਨ ਲਾ ਵੀ ਉਹ ਕਈ ਵਾਰ ਵੈਸੇ ਹੀ ਨਿਸਰ ਜਾਂਦੇ। ਉਹ ਜ਼ਿਆਦਾਤਰ ਨਿਸਰਨ ਦੀ ਪ੍ਰੋਬਲਮ ਜੇ ਗੱਲ ਕਰੀਏ, ਹਾਂਜੀ ਬਾਈ, ਜ਼ਿਆਦਾ ਪ੍ਰੋਬਲਮ ਆਉਂਦੀ ਹੈ ਨਿਸਰਨ ਦੀ। ਤੁਹਾਡੇ ਪਲਾਟ ਦੇ ਵਿੱਚ ਮੈਨੂੰ ਤਿੰਨ ਚਾਰ ਕੇ ਗੰਢੇ ਦਿਸੇ ਆ ਜਿਹੜੇ ਨਿਸਰੇ ਆ, ਇੱਕ ਆਹ ਖੜਾ, ਦੋ ਤਿੰਨ ਉਹ ਖੜੇ ਨੇ, ਕਿਉਂਕਿ ਬਾਹਲਾ ਕੋਈ।
ਇੱਕ ਆਹ ਖੜਾ ਜੀ। ਇਹ ਜਦੋਂ ਨ- ਇਹ ਐ ਜੀ, ਪਤਾ ਜਿਹੜਾ ਨਿਸਰਦਾ ਇਹਦੇ ਥੱਲੇ ਇਹ ਗਲੂਗਾ।
ਅੱਛਾ ਜੀ।
ਇਹਦੇ ਵਿੱਚ ਪੀਪਣੀ ਜਿਹੀ ਬਣ ਜਾਂਦੀ ਵਿੱਚ ਜੜ ਦੇ ਵਿੱਚ, ਥੋਥਾ ਰਹਿ ਜਾਂਦਾ।
ਅੱਛਾ ਜੀ।
ਇਹ ਤਾਕਤ ਇੱਥੇ ਲੈ ਗਿਆ, ਇਹ ਸਟ੍ਰੈਸ ਨਹੀਂ ਲੈਂਦਾ।
ਅੱਛਾ। ਠੀਕ ਹੈ। ਠੀਕ ਹੈ।
ਆਹ ਨਹੀਂ ਬਣਦੀ ਫਿਰ, ਇਹਦੇ ਵਿੱਚ ਦੀ ਪੀਪਣੀ ਜਿਹੀ ਬਣ ਜਾਏਗੀ ਵਿੱਚ, ਉਹ ਗਲ ਜੂ ਆਪਦੇ ਆਪ ਹੀ।
ਅੱਛਾ ਜੀ। ਠੀਕ ਹੈ ਬਾਈ, ਹਾਈਟ ਕਿੰਨੀ ਕੁ ਲੈ ਜਾਂਦਾ ਇਹ?
ਨਿਸਾਰੇ ਜਿਹਾ ਅੱਧਾ ਖਤਮ ਹੋ ਜਾਂਦਾ ਹੈ।
ਹੋਰ ਤਾਂ ਮੰਨ ਕੇ ਚੱਲ ਵੀ ਵਗ ਜਾਂਦੇ ਦੋ ਫੁੱਟ ਤੱਕ, ਡੇਢ ਫੁੱਟ ਤੱਕ ਹਾਈਟ ਇਹਦੀ।
ਹਾਈਟ ਵੀ ਦੀ ਦੋ ਦੋ ਫੁੱਟ ਤਾਂ ਹੈਗੀ ਹੈ ਜੀ। ਹੁਣ ਦੇਖੋ, ਆਹ ਦੇਖੋ, ਮਿਣ ਕੇ ਦੇਖੋ ਇਹਨੂੰ।
ਠੀਕ। ਠੀਕ ਹੈ।
ਆਹ ਦੇਖੋ, ਤੁਹਾਨੂੰ ਮੈਂ ਦੱਸਦਾ, ਇੱਕ ਫੁੱਟ ਤਾਂ ਆਹੀ ਹੋਊਗੀ, ਦੋ ਫੁੱਟ ਤਾਂ ਹੁਣ ਹੈਗੀ ਹੈ ਜੀ, ਦੋ ਪਲੱਸ ਹੀ ਹੈ ਜੀ।
ਹਾਂਜੀ। ਦੋ ਫੁੱਟ, ਠੀਕ ਹੈ।
ਦੋ ਫੁੱਟ ਹਾਈਟ ਹੈ ਇਹਦੀ, ਪਲੱਸ ਹੀ ਹੈ ਦੋ ਤੋਂ।
ਠੀਕ ਹੈ ਬਾਈ।
ਦੋ ਫੁੱਟ ਹਾਈਟ ਹੈ ਇਹਦੀ।
ਕਿਸਾਨ ਭਰਾਵੋ, ਕਿਸਾਨ ਨੇ ਤੁਹਾਨੂੰ ਸਾਰੀ ਜਿਹੜੀ ਜਾਣਕਾਰੀ ਦਿੱਤੀ ਹੈ ਵੀ ਕਿਸ ਤਰ੍ਹਾਂ ਆਪਾਂ ਜਿਹੜੀ ਗੰਢੇ ਦੀ ਖੇਤੀ ਕਰਨੀ ਹੈ, ਕਿਉਂਕਿ ਬਾਹਲਾ।
ਜਿਹੜੇ ਵੀਰ ਨੇ ਕੋਈ ਗੰਢਾ ਲਾਉਣਾ, ਸਾਡੇ ਨਾਲ ਕੰਟੈਕਟ ਕਰ ਲਏ, ਅਸੀਂ ਗਾਹਾਂ ਅਗਲੇ ਸਾਲ ਪਨੀਰੀ ਲਾ ਕੇ ਇੱਥੇ ਅਹ, ਆਪਣਾ ਉਹ ਕਰਾਂਗੇ, ਨਰਸਰੀ ਸ਼ੁਰੂ ਕਰਾਂਗੇ।
ਠੀਕ ਹੈ।
ਕਿਸੇ ਵੀ ਕਿਸਾਨ ਨੇ ਆਲ ਪੰਜਾਬ ਦੇ ਵਿੱਚੋਂ ਕਿਤੇ ਵੀ ਲਵਾਉਣਾ ਹੈ ਤਾਂ ਅਸੀਂ ਪੂਰੀ ਜਾਣਕਾਰੀ, ਪੂਰੀ ਉਹਦੀ ਕੇਅਰ ਕਰਾਂਗੇ, ਨਾਲ ਤੁਰ ਫਿਰ ਕੇ ਦੇਖਾਂਗੇ, ਪਲਾਂਟ ਵੀ ਦੇਖਾਂਗੇ, ਮਿੱਟੀ ਵੀ ਤਿਆਰ ਕਰਾਵਾਂਗੇ, ਪੀਐਚ ਲੈਵਲ ਵੀ ਸਹੀ ਕਰਾਵਾਂਗੇ ਜ਼ਮੀਨ ਦਾ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ।
ਕੰਪਿਊਟਰ ਕਰਾ ਲਵਾ ਕੇ ਅਸੀਂ ਉਹਨੂੰ ਪਨੀਰੀ ਲਵੋ ਦੇ ਕੇ, ਆਪ ਲਵਾ ਕੇ ਆਪ ਤਿਆਰ ਕਰਾਂਗੇ। ਚਾਰ ਮਹੀਨੇ ਉਹਦੀ ਫੁੱਲ ਕੇਅਰ ਕਰਾਂਗੇ।
ਠੀਕ ਹੈ।
ਪੂਰੀ ਜ਼ਿੰਮੇਵਾਰੀ ਹੈ ਜੀ ਆਪਣੀ।
ਠੀਕ ਹੈ।
ਬਾਕੀ ਝਾੜ ਝਾੜ ਸਾਡੀ ਫੁੱਲ ਗਰੰਟੀ ਹੈ। ਬਾਕੀ ਰੇਟ ਪਰਮਾਤਮਾ ਦੀ ਕਿਰਪਾ, ਜਿਹੜਾ ਮਾਰਕੀਟ ਦੇ ਵਿੱਚ ਰੇਟ ਚੱਲਦਾ, ਅੱਜ ਵੀਹ ਰੁਪਏ ਰੇਟ ਚੱਲ ਰਿਹਾ ਮਾਰਕੀਟ ਦੇ ਵਿੱਚ।
ਹਾਂਜੀ, ਰੇਟ ਦਾ ਕਿਸਮਤ ਦੇ ਸਹਾਰੇ ਹੈ ਆਪਾਂ ਤਾਂ ਦੇਖੋ।
ਆਹ ਪਿਆਜ਼ ਦਾ ਵੀਹ ਤੋਂ ਬਾਈ ਰੁਪਏ ਰੇਟ ਚੱਲਦਾ ਜੀ।
ਠੀਕ ਹੈ।
ਤੇ ਬਾਈ ਰੁਪਏ ਦੇ ਕੁਆਂਟੀਟੀ ਕਰ ਲਓ ਤੁਸੀਂ, ਇਹ ਝਾੜ ਤੁਸੀਂ ਤੇਈ ਕੁਇੰਟਲ ਕੁਆਂਟੀਟੀ ਕਰ ਲਓ, ਇੱਕ ਸੌ ਸੱਤਰ ਅੱਸੀ ਅੱਸੀ ਕੁਇੰਟਲ ਕਿੱਲੇ ਦਾ ਹੋ ਗਿਆ। ਅੱਸੀ ਕੁਇੰਟਲ ਦੇ ਵਿੱਚ ਤੁਸੀਂ ਮਤਲਬ ਜੇ ਵੀਹ ਰੁਪਏ ਰੇਟ ਲਾਈਏ ਤਾਂ ਦੋ ਤਿੰਨ ਕੁ ਲੱਖ ਰੁਪਏ ਦਾ ਆਪਣਾ ਬਣਦਾ ਜੀ।
ਠੀਕ ਹੈ ਬਾਈ। ਠੀਕ ਹੈ ਬਾਈ।
ਚਾਰ ਮਹੀਨੇ ਦੀ ਖੇਤੀ ਹੈ ਜੀ ਇਹ, ਇੱਕ ਸੌ ਪੈਂਤੀ ਦਿਨਾਂ ਦੀ।
ਅੱਛਾ ਜੀ। ਹਾਂਜੀ, ਇੱਕ ਸੌ ਪੈਂਤੀ ਚਾਲੀ ਦਿਨਾਂ ਦੇ ਵਿੱਚ ਮਤਲਬ ਵੀ ਲਗਭਗ ਪੱਕ ਜਾਣਾ ਇਹ।
ਹਾਂ, ਦੇ ਵਿੱਚ ਆਪਣੇ ਪੱਕ ਜਾਂਦਾ ਜੀ। ਹਾਂਜੀ ਹਾਂਜੀ।
ਠੀਕ ਹੈ ਬਾਈ, ਸ਼ੁਕਰੀਆ।